ਜਿਹੜਾ ਬੰਦਾ ਖੁਸ਼ ਨਹੀਂ ਨਾ ਰਹਿੰਦਾ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦਾ। ਜੈ ਪ੍ਰਸਾਦ ਆਰੋਗ ਕੰਚਨ ਦੇਹੀ ਲਿਵ ਲਾਵੋ ਤਿਸ ਰਾਮ ਸਨੇਹੀ। ਜੇ ਮਹਾਰਾਜ ਨੇ ਸਰੀਰ ਨੂੰ ਤੰਦਰੁਸਤੀ ਬਖਸ਼ੀ ਹੈ, ਸ਼ੁਕਰ ਕਰੀਏ, ਹੇ ਮਹਾਰਾਜ ਬੜੀ ਕਿਰਪਾ ਕੀਤੀ, ਸਰੀਰ ਨੂੰ ਤੰਦਰੁਸਤੀ ਬਖਸ਼ੀ ਹੈ। ਜੇ ਸੋਹਣੇ ਮੰਦਰ ਦਿੱਤੇ ਨੇ, ਸੋਹਣੇ ਮਕਾਨ ਪਾ ਕੇ ਦਿੱਤੇ, ਸ਼ੁਕਰਾਨਾ ਕਰੋ। ਮਹਾਰਾਜ ਨੇ ਗੱਡੀ ਬਖਸ਼ੀ ਹੈ, ਸ਼ੁਕਰਾਨਾ ਕਰੋ। ਛੱਤੀ ਪ੍ਰਕਾਰ ਦੇ ਪਦਾਰਥ ਮਹਾਰਾਜ ਦਿੱਤੇ, ਉਹ ਵੀ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨਾ ਸਿੱਖੀਏ ਮਹਾਰਾਜ ਦਾ, ਫਿਰ ਮਹਾਰਾਜ ਦੇ ਨਾਲ ਮੇਲ ਹੋਣਾ ਸ਼ੁਰੂ ਹੋ ਜਾਣਾ। ਜਦੋਂ ਮਹਾਰਾਜ ਵਰਗਾ ਸੁਭਾਅ ਬਣਾਵਾਂਗੇ, ਫਿਰ ਰੱਬ ਦੇ ਨੇੜੇ ਹੁੰਦੇ ਜਾਵਾਂਗੇ। ਜੇ ਰੱਬ ਵਰਗਾ ਸੁਭਾਅ ਨਹੀਂ ਬਣਾਇਆ, ਮਹਾਰਾਜ ਨੇ ਨੇੜੇ ਨਹੀਂ ਲੱਗਣ ਦੇਣਾ। ਮਹਾਰਾਜ ਕਹਿੰਦਾ ਤੂੰ ਤਾਂ ਬੋਲਦਾ ਹੀ ਫਿੱਕਾ। ਭਾਈ ਕੀਰਤੀਏ ਨੂੰ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਭਾਈ ਕੀਰਤੀਆ, ਸੇਵਾ ਤਾਂ ਕਰਦਾ ਸੀ ਤੇਰਾ ਪਿਤਾ, ਪਰ ਉਹ ਸੰਗਤਾਂ ਨੂੰ ਫਿੱਕਾ ਬੋਲਦਾ ਸੀ, ਇਹਦੇ ਕਰਕੇ ਕਹਿੰਦਾ ਮਹਾਰਾਜ ਚਲੋ ਗਲਤੀ ਹੋ ਗਈ, ਹੁਣ ਆਪ ਜੀ ਕਿਰਪਾ ਕਰੋ, ਉਧਾਰ ਕਰੋ। ਮਹਾਰਾਜ ਨੇ ਕਲੰਦਰ ਨੂੰ ਬੁਲਾਇਆ, ਕਹਿੰਦੇ ਤੇਰਾ ਰਿੱਛ ਕਿੰਨੇ ਦਾ ਭਾਈ? ਕਹਿੰਦਾ ਜੀ ਸੌ ਰੁਪਏ ਦਾ। ਕਹਿੰਦੇ ਫੜ ਦੋ ਸੌ ਰੁਪਇਆ। ਉਹ ਮੱਥਾ ਟੇਕ ਕੇ ਚਲਿਆ ਗਿਆ। ਮਹਾਰਾਜ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ, ਅਰਦਾਸ ਕੀਤੀ। ਸ਼ੀਤ ਪ੍ਰਸ਼ਾਦ ਜਦੋਂ ਰਿੱਛ ਨੂੰ ਪਾਇਆ, ਉਹ ਰਿੱਛ ਸਰੀਰ ਛੱਡ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਗੋਬਿੰਦ ਰਾਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵਾ ਕਾਟੇ ਜਮ ਕੀ ਫੰਦਾ।